ਜਿੰਨਾ ਪਰਿਵਾਰ ਹੈ ਜੀ ਸਾਰੇ ਦਾ ਸਾਰਾ ਬਾਹਰ ਚੱਲਿਆ, ਤਾਂ ਕਰਕੇ ਮਾਲਕ ਨੇ ਕੋਠੀ ਆਪਦੀ ਸੇਲ ਕਰਨੀ ਹੈ। ਰੇਟ, ਲੋਕੇਸ਼ਨ, ਹਰ ਚੀਜ਼ ਆਪਾਂ ਦੇਖਾਂਗੇ ਵੀਡੀਓ 'ਚ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕਮੈਂਟ ਆਪਾਂ ਸਾਰੇ ਪੜਾਂਗੇ। ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਤੁਹਾਡੇ ਸਾਰੇ ਕਮੈਂਟ ਵੀ ਪੜਾਂਗੇ, ਪੂਰੀ ਆਪਾਂ ਗੱਲ ਵੀ ਕਰਾਂਗੇ, ਕੋਠੀ ਵੀ ਦੇਖਾਂਗੇ ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪਰਿਵਾਰ ਚੱਲਿਆ ਜੀ ਸਾਰੇ ਦਾ ਸਾਰਾ ਬਾਹਰ, ਤਾਂ ਕਰਕੇ ਮਾਲਕ ਨੇ ਆਪਦਾ ਜਿਹੜਾ ਘਰ ਹੈ ਸੇਲ ਕਰਨਾ। ਘਰ ਇਹਨਾਂ ਨੇ ਨਵਾਂ ਬਣਾਉਣਾ ਸ਼ੁਰੂ ਕੀਤਾ ਸੀਗਾ, ਹਲੇ ਤੱਕ ਪੂਰਾ ਤਿਆਰ ਵੀ ਨਹੀਂ ਹੋਇਆ ਸੀ। ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਬਾਕੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਆਪਣੇ ਕੋਲੇ, ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਅੰਦਰ ਬਾਹਰ ਦੀ ਇਹਨਾਂ ਨੇ ਪੂਰੀ ਗੱਲਬਾਤ ਦਿਖਾਈ ਆ, ਪੂਰਾ ਫਰੰਟ ਦਿਖਾਇਆ ਸੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਤੇ ਕੰਮ ਕਰਵਾਉਣਾ ਪੈਣਾ ਸੀ ਸਾਰੇ ਦਾ ਸਾਰਾ। ਮਾਲਕ ਨੇ ਤਿਆਰ ਕੁਝ ਵੀ ਨਹੀਂ ਕਰਵਾਇਆ, ਇਕੱਲਾ ਖੜਾ ਖੜਾ ਕੀਤਾਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜੇ ਕੋਈ ਖਰੀਦਣ ਦਾ ਚਾਹਵਾਨ ਹੋਵੇ ਤਾਂ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ, ਹਰ ਚੀਜ਼ ਦੀ ਆਪਾਂ ਜਾਣਕਾਰੀ ਪੂਰੀ ਦੀ ਪੂਰੀ ਦੇਵਾਂਗੇ। ਵੀਡੀਓ ਜੇ ਚੰਗੀ ਲੱਗ ਰਹੀ ਹੈ, ਜੇ ਤੁਸੀਂ ਇਸ ਘਰ ਨੂੰ ਖਰੀਦਣਾ ਚਾਹੁੰਦੇ ਹੋ ਜੀ ਅੱਧ ਕੰਪਲੀਟ ਨੂੰ, ਤਾਂ ਪੂਰੀ ਵੀਡੀਓ ਲਾਜ਼ਮੀ ਦੇਖ ਲਿਓ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ, ਤਾਂ ਆਪਾਂ ਨੂੰ 135 ਗਜ਼ ਜਗ੍ਹਾ ਮਿਲੂਗੀ। 135 ਗਜ਼ ਜਿਹੜੀ ਜਗ੍ਹਾ ਇਹ ਆਪਾਂ ਨੂੰ ਮਿਲ ਜੂਗੀ ਪੂਰੀ ਵਧੀਆ ਜੀ। ਜੇ ਆਪਾਂ ਘਰ ਦੀ ਲੰਬਾਈ ਦੀ ਗੱਲ ਕਰੀਏ, ਚੌੜਾਈ ਦੀ ਗੱਲ ਕਰੀਏ, ਲੰਬਾਈ ਚੌੜਾਈ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, 27 ਬਾਈ 45 ਜਗ੍ਹਾ ਆਪਾਂ ਨੂੰ ਮਿਲ ਜੂਗੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਕੀ ਕੁਝ ਬਣਿਆ ਹੋਇਆ ਸੀ, ਇਹ ਕੁਝ ਤੁਹਾਨੂੰ ਮੈਂ ਦੱਸ ਦੇਣਾ, ਕਨਫਰਮ ਕਰਵਾ ਦੇਣਾ। ਸਾਰੀ ਜਿਹੜੀ ਇਹ ਮਤਲਬ ਕਿ ਕੋਠੀ ਅਸੀਂ ਹਲੇ ਕੰਪਲੀਟ ਨਹੀਂ ਹੋਈ, ਮਤਲਬ ਹੈ ਤਾਂ ਕੋਠੀ ਸੀ। ਤੇ ਦੋ ਬੈੱਡਰੂਮਸ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, ਅਟੈਚ ਬਾਥਰੂਮ ਦੇਖਣ ਨੂੰ ਮਿਲ ਜਾਣਗੇ ਜੀ ਨਾਲ, ਤੇ ਲੋਬੀ, ਡਰਾਇੰਗ ਰੂਮ, ਕਿਚਨ ਤੇ ਆਹ ਕੁਛ ਆਪਾਂ ਨੂੰ ਮਿਲ ਜੂਗਾ ਜੀ। NOC ਹੈ, ਨਕਸ਼ਾ ਪਾਸ ਹੈ ਜੀ, ਡਬਲ ਸਟੋਰੀ ਪਾਸ ਹੈ ਨਕਸ਼ਾ ਜੀ, ਤੇ ਸਾਰੀ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ। ਕੋਈ ਜਾ ਕੇ ਦੇਖਣਾ ਚਾਹੁੰਦਾ, ਜਾ ਕੇ ਦੇਖ ਵੀ ਸਕਦਾ। ਬਾਕੀ ਵਾਟਰ ਸਪਲਾਈ ਪੂਰੀ ਵਧੀਆ ਜੀ, ਗੈਸ ਪਾਈਪਾਂ ਜਿਹੜੀਆਂ ਹੁੰਦੀਆਂ ਜੀ, ਲਾਈਨ ਵਗੈਰਾ ਉਹ ਟੱਪੀ ਹੋਈ ਹੈ, ਤੇ ਸੀਵਰੇਜ ਵਧੀਆ ਜੀ, ਤੇ ਹਰ ਇੱਕ ਚੀਜ਼ ਵਧੀਆ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੇ ਗੱਲਬਾਤ ਮਾਲਕ ਨਾਲ ਕਰੋਗੇ ਤੇ ਤੁਹਾਨੂੰ ਸਾਰਾ ਕੁਝ ਮਾਲਕ ਕਨਫਰਮ ਕਰਵਾ ਦੇਣਗੇ। ਜੇ ਪਹਿਲਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਤੁਹਾਨੂੰ ਦੇ ਦਿੱਤਾ ਜੀ, ਤੁਹਾਨੂੰ ਮਿਲ ਗਿਆ ਹੋਊਗਾ, ਜਾਂ ਫਿਰ ਹਾਲੇ ਤੱਕ ਨਹੀਂ ਮਿਲਿਆ ਤਾਂ ਅੱਗੇ ਸਕਰੀਨ ਤੇ ਥੱਲੇ ਲਿਖਿਆ ਆ ਜਾਊਗਾ। ਤੁਹਾਨੂੰ ਮੈਂ ਕਨਫਰਮ ਵੀ ਕਰਵਾ ਦੇਣਾ, 97 976 ਤੇ 69300 ਪੂਰਾ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 97 976 ਤੇ 69300 ਪੂਰਾ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 21 ਲੱਖ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। 21 ਲੱਖ ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਆਪਦੀ ਇਹ ਕੋਠੀ ਸੇਲ ਕਰ ਦੇਣਗੇ। ਬਾਕੀ ਪੂਰੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਏਰੀਆ ਦੀ ਗੱਲ ਕਰੀਏ, ਲੋਕੇਸ਼ਨ ਦੀ ਗੱਲ ਕਰੀਏ, ਦੋਰਾਹਾ ਮਾਲਕ ਦਾ ਏਰੀਆ, ਖਾਸ ਦੋਰਾਹੇ ਆਪਾਂ ਨੂੰ ਕੋਠੀ ਇਹ ਦੇਖਣ ਨੂੰ ਮਿਲੂਗੀ ਤੇ ਡਿਸਟ੍ਰਿਕਟ ਜਿਹੜੀ ਲੱਗਦੀ ਹੈ, ਜ਼ਿਲ੍ਹਾ ਲੱਗਦਾ ਲੁਧਿਆਣਾ ਇਹਨਾਂ ਨੂੰ। ਦੋਰਾਹੇ ਜਾ ਕੇ ਦੇਖ ਸਕਦੇ ਹੋ ਤੇ ਸਾਰਿਆਂ ਨੂੰ ਪਤਾ ਹੀ ਹੈ ਜੀ, ਦੋਰਾਹਾ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ। ਜਾ ਕੇ ਦੋਰਾਹੇ ਮਾਲਕ ਨਾਲ ਗੱਲ ਕਰ ਲਿਓ ਜਾਂ ਫਿਰ ਮਾਲਕ ਨੂੰ ਕਹਿ ਦਿਓ ਵੀ ਸਾਡੇ WhatsApp number ਤੇ ਲੋਕੇਸ਼ਨ ਸੈਂਡ ਕਰ ਦਿਓ ਘਰ ਦੀ, ਤੇ ਬਾਕੀ ਤੁਸੀਂ ਗੱਲਬਾਤ ਸਾਰੇ ਕਰ ਹੀ ਲਿਓ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਤੇ ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਜਿਹੜੀ ਆਪਾਂ ਡੀਲ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੁਹਾਡੇ ਸਾਰੇ ਕਮੈਂਟ ਮੈਂ ਹਰ ਰੋਜ਼ ਪੜ੍ਹਦਾ ਹੁੰਦਾ, ਤੁਹਾਡੇ ਕਮੈਂਟ ਵੀ ਮੈਂ ਤੁਹਾਨੂੰ ਦੱਸਦਾ ਜੀ ਤੁਸੀਂ ਕੀ ਕੁਝ ਕਹਿੰਦੇ ਰਹਿੰਦੇ ਹੋ ਜੀ, ਕਿਹੜੇ ਏਰੀਆ 'ਚ ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ, ਤੇ ਤੁਹਾਡੇ ਕਮੈਂਟ ਵੀ ਪੜਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਪਸੰਦ ਆ ਰਹੀ ਆ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਵੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਹੈ, ਚਾਹੇ ਹਰਿਆਣਾ, ਰਾਜਸਥਾਨ, ਪੰਜਾਬ, ਪਿੰਡ, ਸ਼ਹਿਰ, ਕਸਬਾ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 73 800 ਪੂਰਾ 26173। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ ਆਪਣੇ WhatsApp number ਤੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਬਾਕੀ ਆਪਣੇ ਕੋਲੇ ਭੇਜੋ ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਤੇ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਬਾਕੀ ਵੀਡੀਓ ਪਸੰਦ ਆਈ ਹੈ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਦੇਖਣ ਵਾਸਤੇ ਥੱਲੇ ਇੱਕ ਤੁਹਾਨੂੰ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਕੋਲੇ ਜਿਹੜੇ ਕਮੈਂਟਸ ਪਹੁੰਚੇ ਨੇ। ਸਭ ਤੋਂ ਪਹਿਲਾਂ ਜਿਹੜਾ ਕਮੈਂਟ ਪਹੁੰਚਿਆ ਸੀ ਕੌਸ਼ਲ ਕੁਮਾਰ ਦਾ ਪਹੁੰਚਿਆ। ਇਹਨਾਂ ਨੇ ਲੁਧਿਆਣੇ ਚੋਂ ਡਿਮਾਂਡ ਕੀਤੀ ਹੈ ਜੀ, ਕਹਿੰਦੇ ਨੇ ਲੁਧਿਆਣੇ ਵਿੱਚ ਕੋਈ ਸਸਤੀ ਕੋਠੀ ਜਾਂ ਸਸਤਾ ਘਰ ਹੋਵੇ ਤਾਂ ਦੱਸਿਓ ਜੀ। ਕੋਈ ਗੱਲ ਨਹੀਂ ਜੀ, ਜ਼ਰੂਰ ਆਪਾਂ ਲੈ ਕੇ ਪਹੁੰਚਾਂਗੇ। ਇੱਕ ਆਪਣੇ ਕੋਲੇ ਅਮਨ ਬਾਜਵਾ ਇਹਨਾਂ ਨੇ ਕਿਹਾ ਹੈਗਾ 2 ਤੋਂ 3 ਲੱਖ ਦੀ ਡਿਮਾਂਡ ਦੇ ਵਿੱਚ ਕੋਈ ਰਾਜਪੁਰੇ ਸਾਈਡ ਤੋਂ ਘਰ ਹੋਵੇ ਤਾਂ ਦੱਸੋ ਜੀ। ਰਾਜਪੁਰੇ ਸਾਈਡ ਤੋਂ ਤਾਂ ਨਹੀਂ ਹੈਗਾ ਜੀ, ਬਟ ਆਪਾਂ 2-3 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਸਿਰਫ 3 ਲੱਖ ਦਾ ਘਰ ਸੀਗਾ। ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਗੱਲ ਬਣਦੀ ਹੈ ਜੀ। ਤੇ ਜੇ ਤੁਸੀਂ ਜਿੰਨੇ ਦੇਖ ਰਹੇ ਹੋ ਜੀ, ਤੁਹਾਨੂੰ ਵੀ 2-3 ਲੱਖ ਦਾ ਘਰ ਚਾਹੀਦਾ ਤਾਂ ਆਪਾਂ ਕੱਲ੍ਹ ਪਰਸੋਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਬਹੁਤ ਸਸਤੇ ਘਰ ਆਪਾਂ 4 ਤੋਂ 5 ਪਾਏ ਸੀਗੇ, ਉਹ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਰਾਜਵੀਰ, ਇਹਨਾਂ ਨੇ ਕਮੈਂਟ ਕੀਤਾ ਸੀ, ਇਹਨਾਂ ਨੂੰ ਸੁਨਾਮ ਏਰੀਆ ਚੋਂ ਘਰ ਚਾਹੀਦਾ ਕੋਈ 10 ਤੋਂ 15 ਲੱਖ ਦੇ ਵਿੱਚ ਵਧੀਆ ਬਣਿਆ ਹੋਵੇ, 10-15 ਮਰਲੇ ਥਾਂ ਦੇ ਵਿੱਚ। ਕੋਈ ਗੱਲ ਨਹੀਂ ਜੀ, ਆਪਾਂ ਦੇਖਦੇ ਹਾਂ ਜੀ, ਕੋਸ਼ਿਸ਼ ਕਰਦੇ ਹਾਂ, ਕੋਈ ਲੱਭਦੇ ਹਾਂ, ਜੇ ਕੋਈ ਪਹੁੰਚਦਾ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਸੀ, ਆਪਾਂ ਵੀਡੀਓ ਪਾ ਦਾਂਗੇ, ਤੁਸੀਂ ਚੈੱਕ ਕਰ ਲਿਓ। ਪ੍ਰੀਤ ਮਾਨ, ਇਹਨਾਂ ਨੇ ਕਮੈਂਟ ਕੀਤਾ ਸੀ, ਇਹਨਾਂ ਨੇ ਮੋੜ ਰਾਮਪੁਰੇ ਦੇ ਨੇੜੇ ਕੋਈ ਜ਼ਮੀਨ ਵਾਸਤੇ ਕਿਹਾ ਸੀ। ਨਹੀਂ ਜੀ, ਆਪਣਾ ਜ਼ਮੀਨ ਦਾ ਕੰਮ ਨਹੀਂ ਹੈਗਾ ਜੀ, ਆਪਾਂ ਸਿਰਫ ਕੋਠੀਆਂ ਦੀ ਤੇ ਘਰਾਂ ਦੀ, ਮਕਾਨਾਂ ਦੀ ਐਡ ਕਰਦੇ ਹਾਂ, ਜ਼ਮੀਨ ਦਾ ਆਪਣਾ ਕੋਈ ਕੰਮ ਹੈ ਨਹੀਂ। ਤੁਸੀਂ ਜ਼ਮੀਨ ਵਾਸਤੇ ਕੋਈ ਹੋਰ ਚੈਨਲ ਤੇ ਦੇਖੋ ਜੀ, ਜਿਹੜੇ ਪ੍ਰੋਪਰਟੀ ਦਾ ਕੰਮ ਕਰਦੇ ਨੇ, ਸਪੈਸ਼ਲ ਜ਼ਮੀਨਾਂ ਦਾ ਕੰਮ ਕਰਦੇ ਨੇ, ਉਹਨਾਂ ਨੂੰ ਤੁਸੀਂ ਕਹੋ ਜੀ ਜਾਂ ਉਹਨਾਂ ਨਾਲ ਤੁਸੀਂ ਗੱਲਬਾਤ ਕਰੋ, ਉਹ ਤੁਹਾਨੂੰ ਜ਼ਿਆਦਾ ਦੱਸਣਗੇ। ਕਿਰਨ ਬਾਲਾ, ਇਹਨਾਂ ਨੇ ਜਲੰਧਰ ਦੇ ਕੋਲੋਂ ਕੋਈ ਕਿਹਾ, ਕੋਈ ਘਰ ਹੋਵੇ ਜਲੰਧਰ ਦੇ ਆਸੇ-ਪਾਸੇ ਕਿਹਾ ਇਹਨਾਂ ਨੇ, ਕੋਈ 10 ਕਿਲੋਮੀਟਰ ਦੀ ਦਾਇਰੇ ਦੇ ਵਿੱਚ। ਤੇ ਗਿਆਨ ਕੌਰ, ਇਹਨਾਂ ਨੇ ਕਮੈਂਟ ਕਿਹਾ ਸੀ, ਇਹਨਾਂ ਨੇ ਕਿਹਾ ਇਹ ਕੋਠੀ ਕਿੱਥੇ ਹੈ ਜੀ? ਜਿਹੜੀ ਕੋਠੀ ਤੇ ਤੁਸੀਂ ਕਮੈਂਟ ਪਾਇਆ ਜੀ, ਜਿਹੜੀ ਵੀਡੀਓ ਤੇ ਕਮੈਂਟ ਪਾਇਆ, ਉਹਦੇ ਵਿੱਚ ਆਪਾਂ ਲੋਕੇਸ਼ਨ ਪੂਰੀ ਦਿੱਤੀ ਹੋਈ ਹੈ, ਤੁਸੀਂ ਗੱਲ ਕਰੋ ਜੀ। ਬਾਕੀ ਜਿੰਨੇ ਆਪਾਂ ਕਮੈਂਟ ਪੜ੍ਹੇ ਸੀ, ਬਹੁਤ ਵਧੀਆ ਕਮੈਂਟ ਸੀਗੇ, ਵਧੀਆ ਲੱਗੇ ਸੀ। ਤੇ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਹੋਰ ਵੀ ਪੜਾਂਗੇ ਕਮੈਂਟ। ਜਿੰਨੇ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਕਮੈਂਟ ਕਰਦੇ ਰਿਹਾ ਕਰੋ। ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਠੀਕ ਹੈ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਛੇਤੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।